ਮੈਂ ਕਿਹਾ ਯਾਰ ਉੱਪਰ ਆ ਬੰਦਾ। ਲਓ ਵੀ ਮਿੱਤਰੋ, ਰਾਏਕੋਟ ਸੀਗੇ ਤੇ ਆਪਦੇ ਸ਼ਹਿਰ ਆ, ਬੱਤਾ ਵੈਲਡਿੰਗ ਕਰਾਉਣ ਵਾਲਾ ਸੀ ਤੇ ਵੀਰ ਆਇਆ ਮੇਰੇ ਕੋਲੇ। ਪਹਿਲਾਂ ਤਾਂ ਲੱਤਾਂ ਜਿਹੀਆਂ ਜਾ ਕੇ ਜਦੋਂ ਮੋਟਰਸਾਈਕਲ ਹਾਰਨ ਮਾਰਿਆ, ਮੈਂ ਝਾਕਾਂ ਵੀ ਯਾਰ ਕੌਣ ਆ ਗਿਆ ਬੰਦਾ। ਫਿਰ ਬਾਈ ਨੇ ਦੱਸਿਆ, ਕਹਿੰਦਾ ਯਾਰ ਵੀਡੀਓ ਦੇਖਦਾ ਵੀਰ। ਹਾਂਜੀ ਵੀਰੇ, ਬੁਲਾਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਵੀਰੇ ਸਤਿ ਸ੍ਰੀ ਅਕਾਲ। ਹੋਰ ਵੀਰੇ ਠੀਕ ਠਾਕ ਹੋ?
ਹਾਂ ਠੀਕ ਠਾਕ, ਵਧੀਆ। ਤੇ ਵੀਰ ਕਹਿੰਦਾ ਵੀਡੀਓ ਦੇਖਦਾ ਆਪਣੀਆਂ। ਤੇ ਵੀਰ ਨਾਂ ਕੀ ਆ ਆਪਣਾ?
ਲਾਡੀ ਵੀਰੇ।
ਲਾਡੀ ਆ ਵੀਰੇ, ਰਾਏਕੋਟ ਤੋਂ ਹੀ ਆ, ਆਪਣੇ ਸ਼ਹਿਰ ਤੋਂ ਹੀ ਆ ਮਿੱਤਰ ਪਿਆਰਾ। ਤੇ ਸਾਰੇ ਵੀਰੇ ਜਿੰਨਾ ਪਿਆਰ ਕਰਦੇ ਆ, ਬਹੁਤ ਜਾਣੇ ਮਿਲਦੇ ਆ ਵੀਰ ਮੇਰੇ, ਤੇ ਜਾਣੀ ਕਿ ਜੇ ਤੁਹਾਡੇ ਪਿਆਰ ਕਰਕੇ ਹੀ ਵੱਧ ਰਹੇ ਆ ਅੱਗੇ, ਹਨਾ। ਇਕੱਲਾ ਬੰਦਾ ਕਾਸੇ ਜੋਗਾ ਨਹੀਂ ਹੁੰਦਾ ਜੇ ਤੁਸੀਂ ਸਪੋਰਟ ਕਰਦੇ ਹੋ। ਹੋਰ ਵੀਰੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ?
ਐਨ ਵਧੀਆ ਵੀਰੇ, ਵਧੀਆ।
ਕੋਈ ਸੁਧਾਰ ਕਰਨ ਦੀ ਲੋੜ?
ਨਾ ਨਾ ਠੀਕ ਆ ਵੀਰੇ, ਰਾਹਾਂ ਦਾ ਵੀ ਪਤਾ ਲੱਗਦਾ ਵੀਰੇ।
ਵੈਸੇ ਆਪਾਂ ਕੁਛ ਗਲਤ ਬੋਲਦੇ ਨਹੀਂ ਹੈਗੇ, ਹਨਾ, ਸਹੀ ਬੋਲਦੇ ਆ, ਹਨਾ।
ਹਾਂ।
ਚਲੋ ਠੀਕ ਆ ਵੀਰੇ, ਧੰਨਵਾਦ ਸਾਰਿਆਂ ਦਾ। ਮਿੱਤਰੋ ਪਿਆਰਿਓ, ਹੋ ਗਈ ਸਟਾਰਟ ਕਰਮਾਂ ਵਾਲੀ, ਪਾਣੀ ਮਰਵਾਉਣਾ ਸੀ ਰਹਿ ਗਿਆ। ਹੁਣ ਕੱਲ੍ਹ ਆਹ ਬੱਤੇ ਬੁੱਤੇ ਵੈਲਡ ਕਰਾ ਲਏ ਤੇ ਇਹ ਟੁੱਟ ਗਿਆ ਸੀ, ਇੱਕ ਡਾਲੇ ਦੀ ਪੱਤੀ ਟੁੱਟੀ ਸੀ। ਤੇ ਹੁਣ ਚੱਲੇ ਆ ਭਰਨ, ਇਸ ਵਾਰ ਆਂਧਰਾ ਨੂੰ ਜਾਣਾ। ਸਟਾਰਟ ਕਰ ਲਈ ਹੈ ਕਰਮਾਂ ਵਾਲੀ। ਮੈਂ ਨਹੀਂ ਹੁਣ ਜਾ ਰਿਹਾ ਯਾਰ, ਮੈਂ ਤਾਂ ਘਰੇ ਹੀ ਰਹੂੰਗਾ, ਕਿਉਂਕਿ ਇੱਕ ਦੋ ਦਿਨ ਨੇ ਹੋਰ ਕੰਮ ਕਰ ਲਈਏ ਕੋਈ ਘਰੇਲੂ, ਹਨਾ। ਤੇ ਨਿੱਕਾ ਚੱਲਿਆ, ਤਿਆਰੀ ਆ ਇਹਦੀ ਕੀ ਆ ਸਟਾਰਟ, ਤੇ ਨਿੱਕਾ ਚੱਲਿਆ।
ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਨਿੱਕਿਆ ਕਿੱਥੋਂ ਚੱਲਿਆ ਭਰਨ ਬਈ?
ਅਸੀਂ ਚੱਲੇ ਆ ਜੀ ਮੰਜੀ ਸਾਹਿਬ ਗੁਰਦੁਆਰੇ ਕੋਲੇ।
ਅੱਛਾ ਠੀਕ ਆ, ਠੀਕ ਆ, ਚੱਲ ਤੇ ਗੁੱਡ ਲੱਕ। ਹੁਣ ਮੈਂ ਚੱਲਿਆ ਨਹੀਂ ਨਾਲ ਤੇਰੇ, ਤੇ ਆਪਦਾ ਧਿਆਨ ਨਾਲ ਭਰਵਾ ਲਈ, ਹਨਾ। 3 ਨੰਬਰ ਗੇਟ ਆ ਸ਼ਾਇਦ। ਚਲੋ ਠੀਕ ਆ ਮਿੱਤਰੋ, ਬਾਕੀ ਕਰਦੇ ਆ ਅਪਡੇਟ। ਲਓ ਜੀ ਮਿੱਤਰੋ, ਕਰਾ ਲਈ ਟੈਂਕੀ ਫੁੱਲ ਤੇ ਹੁਣ ਤਿਆਰੀ ਆ, ਫਿਰ ਨਿਕਲਦੇ ਆ। ਇੱਕ ਹੀ ਫਿਰ 5-6 ਸਟੇਟਾਂ ਕੱਢਣੀਆਂ ਨੇ। ਆ ਕਰਮ ਵਾਲੀ ਦਾ ਮੀਟਰ ਖੜਾ ਇੱਥੇ ਕੁ, ਇੰਨਾ ਕੁ ਪਵਾ ਕੇ ਹੁਣ ਤਿਆਰੀ ਆ, ਬਸ ਨਿਕਲਦੇ ਆ। ਵੱਜ ਗਏ ਆ ਤਕਰੀਬਨ 4 ਕੁ ਵੱਜ ਗਏ ਹੋਣਗੇ, 4 ਕੁ ਵੱਜ ਗਏ, 4 ਕੁ ਵੱਜ ਗਏ ਆ। ਹੁਣ ਬਸ ਇੱਕ ਮਾੜਾ ਜਿਹਾ LCD ਦਾ ਫਿਊਜ਼ ਉੱਡਿਆ, ਫਿਰ ਸ਼ਹਿਰੋਂ ਉਹ ਲਵਾ ਕੇ ਤੇ ਫਿਰ ਗਾਹਾਂ ਨਿਕਲਦੇ ਆ। ਨਿੱਕਾ ਸਿਉਂ ਭਰ ਰਿਹਾ ਪਾਣੀ,
ਡਰਾਈਵਰ ਆਪਣਾ ਰੈਡੀ ਆ,
ਜਮਾਂ ਰੈਡੀ ਆ, ਸਲੂਟ ਮਾਰਦਾ ਹੈਂ।
ਐਨ ਪੂਰਾ ਓਕੇ ਰਿਪੋਰਟ ਆ। ਇਧਰ ਪੰਪ ਵਾਲੇ ਵੀ ਓਕੇ ਰਿਪੋਰਟ ਆ।
ਆ ਵੀ ਆਪਣੇ ਬੈਲੀ ਬੰਦੇ ਆ ਪੰਪ ਵਾਲੇ, ਹਨਾ।
ਬਾਹਰੀ ਝੰਡੀ ਦੇ ਦੇਣੀ ਆ ਹੁਣ ਗੱਡੀ ਨੂੰ ਆਪਣੀ ਨੂੰ।
ਇਹ ਵੀ ਪੈੜਾ ਹੁੰਦਾ,
ਹੈਗਾ ਹੀ ਆ।
ਹਾਂ ਇਹ ਪੈੜਾ ਹੁੰਦਾ ਤੁਰਨ ਵੇਲੇ।
ਚੰਗਾ ਹੁੰਦਾ।
ਹਾਂ ਬਸ ਕੋਈ ਬੰਦੇ ਦਾ। ਚਲੋ ਠੀਕ ਹੈ ਮਿੱਤਰੋ, ਮਿਲਦੇ ਆ ਬਾਕੀ ਅਪਡੇਟ ਰਾਤ ਵਾਲੀ ਵੀਡੀਓ 'ਚ ਰਾਤ ਨੂੰ।
ਰੱਬ ਨੇ ਅੱਜ ਤਹਿਲਕਾ ਮਚਾਤਾ, ਤਹਿਲਕਾ। ਹਨੇਰੀ ਦੇਖੋ, ਓ ਹੋ ਹੋ ਹੋ। ਅਸੀਂ ਖੜੇ ਆ ਰਾਏਕੋਟ, ਗੱਡੀ ਦਾ ਏਸੀ ਵਾਲੀ ਬੈਲਟ ਸੈੱਟ ਕਰਾਉਣੀ ਸੀ ਤੇ ਬਸ ਗਦਰ ਉਠਾਤਾ ਰੱਬ ਨੇ, ਗਦਰ। ਹਨੇਰੀ ਨੇ ਇੰਨਾ ਕੁ ਬੁਰਾ ਹਾਲ ਕਰਿਆ ਬਈ। ਆਹ ਦੇਖ ਲਓ ਦਰਖਤ ਪਏ, ਸਾਰੇ ਦਰਖਤ ਹੀ ਦਰਖਤ ਸਿੱਟੇ ਪਏ ਆ। ਆਹ ਦੇਖਿਓ ਹੁਣ ਇੱਥੋਂ ਗੱਡੀ ਕਿਵੇਂ ਲੰਘਣੀ ਤਾਂ ਹੈਗੀ ਆ ਚਲੋ, ਪਰ ਜਾਣੀ ਦਰਖਤ ਇੰਨਾ ਸੜਤਾ ਹਨੇਰੀ ਨੇ। ਹਾਂ, ਜਮਾ ਰੱਬ ਨੇ ਅੱਜ ਜਿਹਨੂੰ ਕਹਿੰਦੇ ਹੁੰਦੇ ਆ ਕਹਿਰ ਕਰਿਆ।
ਰਾਹ ਹੀ ਬੰਦ ਕਰ ਦਿੱਤਾ ਯਾਰ।
ਅਸੀਂ ਤਾਂ ਹੀ ਰੁਕ ਗਏ, ਅਸੀਂ ਤੁਰਨਾ ਸੀ, ਆਂਧਰਾ ਪ੍ਰਦੇਸ਼ ਨੂੰ ਜਾਣਾ। ਰਾਏਕੋਟ ਏਸੀ ਦੀਆਂ ਉਹ ਕਰਵਾਉਂਦੇ ਸੀ, ਬੈਲਟ ਜੀ ਸੈੱਟ ਕਰਾਉਂਦੇ ਸੀ, ਤੇ ਪਰ ਉਹ ਤੋਂ ਬਾਅਦ ਦਿਲ ਨਹੀਂ ਕਰਿਆ ਅੱਗੇ ਜਾਣ ਦਾ। ਆਹ ਹਾਲਾਤ ਹੋਏ ਪਏ ਨੇ ਰੋਡ ਦੇ।
ਆਹ ਦੇਖੋ ਵੀ ਆਹ ਕਿੱਡਾ ਖਾਦਾ।
ਹੁਣ ਦੇਖ ਲਓ ਕਿੱਡੇ ਕਿੱਡੇ ਮੋਛੇ ਸਿੱਟੇ ਪਏ ਨੇ ਰੱਬ ਨੇ, ਵਾਹਿਗੁਰੂ। ਹੁਣ ਦੇਖ ਲਓ ਵੀ ਕਿਵੇਂ ਗੱਡੀ ਲੰਘਦੀ ਹੈ ਇੱਥੋਂ। ਇਹ ਜਿਹਾ ਹਾਲ ਕੇਰਾਂ ਪਾਲਘਾਟ ਵਾਲੇ ਰੋਡ ਤੇ ਸਾਹਿਬ ਦੇ ਹੋਇਆ ਸੀ,
ਇਹ ਬਾਹਲਾ ਹੀ ਉਹ ਆਪਣਾ ਟਾਇਰ ਵੀ ਭੈਣ ਚੋਦ ਬਣ ਗਿਆ।
ਤੇ ਉਹ ਵੀ ਮੇਰੇ ਟਾਈਮ ਕਈ ਵਾਰੀ ਯਾਦ ਹੁੰਦਾ। ਉਦੋਂ ਵੀ ਨਿੱਕੇ ਆਪਾਂ ਹੀ ਸੀ ਨਾ ਜਦੋਂ ਸਾਹਿਬ ਦੇ ਹੋਇਆ ਸੀ, ਪਾਲਘਾਟ ਕੇਲਾ ਭਰਿਆ ਸੀ, ਜਾਂਦੇ ਸੀ ਉਦੋਂ, ਪਤਾ ਨਹੀਂ ਆਪਾਂ ਕਿਹੜੀ ਸਾਈਡ ਨੂੰ ਯਾਰ।
ਆਹੋ, ਪੱਥਰ ਮੁੜ ਕੇ ਪੱਥਰ ਉੱਡਦੇ ਸੀ, ਪੱਥਰ ਪੱਥਰ ਬਾਹਲੀ ਸਪੀਡ ਨਾਲ ਉੱਡਦੇ।
ਲਾਈਟਾਂ ਛੱਡ ਸਾਰੀਆਂ, ਫੇਰ ਦੇਖੋ ਸਾਰੀਆਂ ਹੀ ਛੱਡ ਦੇ ਫੁੱਲ। ਹਾਂ, ਹੁਣ ਦੀਂਦਾ।
ਬੜਾ ਖਤਰਨਾਕ ਕੰਮ ਕੀਤਾ ਪਿਆ ਵਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਤਿਆਰੀ ਕਰ ਲਈ ਸੀ, ਵੈਸੇ ਤਾਂ ਰਾਤ ਨਿਕਲ ਜਾਣਾ ਸੀ ਤੇ ਏਸੀ ਵਾਲੀ ਬੈਲਟ ਦੇ ਚੱਕਰ 'ਚ ਲੇਟ ਹੋ ਗਿਆ ਕੰਮ। ਹੁਣ ਹਰ ਵਾਰ ਦੀ ਤਰ੍ਹਾਂ ਹਨਾ, ਤੇ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਰਾਏਕੋਟ ਆਏ ਆ ਮੱਥਾ ਟੇਕਣ, ਤੇ ਜੋ ਤਿਲ ਫੁੱਲ ਹੁੰਦਾ, ਜੋ ਤਿਲ ਫੁੱਲ ਸੇਵਾ ਸਰਦੀ ਆ ਉਹ ਪਾ ਕੇ ਜਾਵਾਂਗੇ, ਤੇ ਬਾਬੇ ਦਾ ਆਸ਼ੀਰਵਾਦ ਲੈ ਕੇ ਜਾਈਦਾ ਹਰ ਵਾਰ ਪਿੰਡੋਂ ਦੋਨੇ ਜਗ੍ਹਾ ਤੇ, ਤੇ ਇੱਥੇ। ਚਲੋ ਬਾਕੀ ਮਿਲਦੇ ਆ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ। ਲਓ ਜੀ, ਸ਼ਾਇਦ ਅੱਜ ਕੋਈ ਦਿਨ ਹੋਊਗਾ, ਸੰਗਤ ਆਮ ਨਾਲੋਂ ਵੱਧ ਆ ਥੋੜ੍ਹੀ ਜਿਹੀ। ਅੰਦਰ ਢਾਡੀ ਦਰਬਾਰ ਵੀ ਆ, ਬਾਕੀ ਦੇਖਦੇ ਅੰਦਰ ਜਾ ਕੇ। ਵਾਹਿਗੁਰੂ।
ਵਾਹ, ਦੇਗ ਇੱਧਰ ਆ, ਤੇ ਜਿਹੜੇ ਵੀਰ ਨੇੜੇ ਦੇ ਆ ਉਹਨਾਂ ਨੂੰ ਤਾਂ ਸਭ ਨੂੰ ਪਤਾ ਹੈਗਾ ਹਨਾ, ਤੇ ਜਿਹੜੇ ਦੂਰ ਦੇ ਵੀਰ ਨੇ ਉਹ ਵੀ ਦਰਸ਼ਨ ਕਰ ਲੈਣਗੇ ਬਹਾਨੇ ਨਾਲ। ਲਓ ਜੀ, ਦੇਗ ਕਰਵਾਤੀ ਆ ਬਾਬਾ ਜੀ ਦੀ, ਤੇ ਪ੍ਰਮਾਤਮਾ ਅੰਗ ਸੰਗ ਸਹਾਈ ਰਹੇ ਸਾਰੇ ਸਫ਼ਰ 'ਚ। ਮਾਲਕ ਮੇਰਾ ਸਤਿਗੁਰੂ ਵਾਹਿਗੁਰੂ ਮਿਹਰਾਂ ਕਰੇ।
ਗੌਰ ਕਰਿਓ ਭੈਣਾ, ਇਹ ਕੰਮ ਬੇਅੰਤ ਸਤਿਕਾਰ ਆਇਆ, ਬਹੁਤ ਧੰਨਵਾਦ। ਤੇ ਬੋਲਣ ਵੀ ਨਹੀਂ ਦਿੱਤੀ ਜਾ ਰਹੀ। ਆਏ ਕੇਸਾਂ ਨੂੰ ਹੱਥ ਲਾਉਣ ਵਾਲਾ ਦੂਜੇ ਦਿਨ ਉਹ ਬੱਚਾ ਕੇਸ ਕਟਾ ਕੇ ਸਕੂਲ ਚਲਿਆ ਗਿਆ। ਜਦੋਂ ਪੁੱਛਿਆ ਉਹਨੂੰ ਵੀ ਬੇਟਾ ਕੇਸ ਕਟਾ ਦੇ, ਕਹਿੰਦਾ ਜੀ ਕੱਲ੍ਹ ਏਦਾਂ। ਕੱਟੜ ਕਹਾਉਣ ਵਾਲੇ ਆਪਣੇ ਆਪ ਨੂੰ ਕੱਟੜ ਤਾਂ ਕੋਈ ਹੁੰਦਾ ਹੀ ਨਹੀਂ। ਜੇ ਕੱਟੜ ਨੇ ਉਦੋਂ ਕਿੱਥੇ ਸੀ ਜਦੋਂ 16-16 ਹਜ਼ਾਰ ਬੰਨ੍ਹ ਕੇ ਲਿਜਾਂਦੇ।
ਲਓ ਜੀ, ਫਾਈਨਲੀ ਏਸੀ ਦਾ ਦੋ ਗੇੜੇ 2 ਮਹੀਨੇ ਜਾਣੀ ਖੱਜਲ ਹੋਣ ਤੋਂ ਬਾਅਦ, ਕਿਉਂਕਿ ਪਿਛਲੀ ਵਾਰੀ ਇੱਥੇ ਕਰਾਉਣ ਲੱਗੇ ਉਹ ਬੰਦੇ ਦੇ ਸਮਝ ਨਾ ਆਇਆ। 21 ਬਾਈ ਸੱਤੇ ਤੋਂ ਕਰਵਾਇਆ, ਬੈਲਟ ਚੜ੍ਹ ਗਈ ਆ। ਹੁਣ ਮਾੜਾ ਜਿਹਾ ਅਲਾਈਨਮੈਂਟ ਦਾ ਉਹ ਕਹਿੰਦਾ 19-21 ਦਾ ਫਰਕ ਆ, ਵੈਸੇ ਚੱਲੂਗੀ ਬੈਲਟ, ਕੋਈ ਚੱਕਰ ਨਹੀਂ ਹੈਗਾ। ਚਲੋ ਜਾਣੀ ਉਹ ਜਿਹੜਾ ਤਪਦਾ ਕੰਮ ਆ ਉਹਦੇ ਚੋਂ ਬਚਣ ਜੋਗੇ ਹੋ ਗਏ। ਊਂ ਤਾਂ ਚਲੋ ਦੁਪਹਿਰੇ ਗੱਡੀ ਰੋਕਣੀ ਓ ਪੈਂਦੀ ਆ ਗਰਮੀ 'ਚ, ਪਰ ਜਾਣੀ ਆਪ ਵਿੱਚ ਵੀ ਨਹੀਂ ਨਾ ਬੈਠਿਆ ਜਾਂਦਾ, ਰਾਤ ਨੂੰ ਵੀ ਅੱਗ ਪੈਂਦੀ ਹੁੰਦੀ ਆ। ਚਲੋ ਹੁਣ ਏਸੀ ਚੱਲਦਾ ਹੋ ਗਿਆ, ਪਰਮਾਤਮਾ ਕਰੇ ਵੀ ਹੁਣ ਖਰਾਬੀ ਨਾ ਆਵੇ ਹਨਾ, ਗੇੜਾ ਲਵਾ ਦੇਵੇ ਆ ਕੇ। ਫਿਰ ਉਹ ਕਹਿੰਦਾ ਸੀ ਜਿਹੜਾ 19-21 ਦਾ ਫਰਕ ਆ ਉਹ ਵੀ ਕੱਢ ਦਿਆਂਗੇ ਗੇੜਾ ਲਾ ਕੇ। ਆ ਜੀ ਐਕਸੀਡੈਂਟ ਹੋਇਆ ਹੋਇਆ ਇਹ ਮਹਿਲ ਕਲਾਂ ਦੇ ਕੋਲੇ, ਤੇ ਖਾਸਾ ਜ਼ਬਰਦਸਤ ਨੁਕਸਾਨ ਹੋਇਆ ਹੋਇਆ ਗੱਡੀ ਦਾ। ਵੱਜੀ ਕਾਹਦੇ 'ਚ?
ਦਰਖਤਾਂ ਜੀ।
ਅੱਛਾ, ਰਾਤ ਦਾ ਕੰਮ ਹੋਇਆ ਹੋਊ ਹਨੇਰੀ ਕਰਕੇ। 3:30 ਹੋ ਗਏ ਤੇ ਬਰਨਾਲੇ 'ਚ ਹੋਣ ਲੱਗੇ ਆ ਐਂਟਰ। 2:15 ਵਜੇ ਟਾਹਲੀ ਸਾਹਿਬ ਰਾਏਕੋਟ ਤੋਂ ਤੁਰੇ ਸੀ, ਏਸੀ ਦਾ ਕਰਵਾ ਕੇ ਬੈਲਟ ਦਾ ਕੰਮ ਜਿਹਾ। ਤੇ ਕੱਲ੍ਹ ਤੁਰਨਾ ਸੀ, ਕੱਲ੍ਹ ਅਸਲ ਦੇ ਵਿੱਚ ਏਸੀ ਕਰਕੇ ਹੀ ਰੁਕ ਗਏ ਸੀ, ਕਿਉਂਕਿ ਪਿਛਲੇ 2 ਗੇੜਿਆਂ 'ਚ ਬਹੁਤ ਬੁਰਾ ਹਾਲ ਸੀਗਾ। ਚਲੋ ਹੁਣ ਪ੍ਰਮਾਤਮਾ ਕਰੇ ਇਸ ਵਾਰ ਥੋੜ੍ਹੀ ਜਿਹੀ ਰਾਹਤ ਮਿਲੂਗੀ ਗਰਮੀ ਤੋਂ। ਲਓ ਜੀ, ਧਨੌਲਾ ਪਾਰ ਕਰ ਲਿਆ ਤੇ ਪੌਣੇ ਇੱਕ ਮੇਰਾ ਖਿਆਲ ਆ 6 ਦਾ ਟਾਈਮ ਹੋ ਗਿਆ। ਹਾਂਜੀ, 5:50। ਤੇ ਚੱਲੇ ਤਾਂ ਰਾਏਕੋਟ 2:15 ਵਜੇ ਸੀਗੇ, 3 ਕੁ ਵਜੇ, 3:15 ਬਰਨਾਲੇ ਆ ਕੇ ਇੱਕ ਟਾਇਰ ਲੈਣਾ ਸੀਗਾ, ਉਹਦੇ ਕਰਕੇ ਉੱਥੇ ਫਿਰ ਇੱਕ ਮੂਹਰਲਾ ਟਾਇਰ ਪਿੱਛੇ, ਪਿਛਲਾ ਮੂਹਰੇ ਕਰਨਾ ਸੀ, ਉਹਦੇ ਕਰਕੇ ਉੱਥੇ 2 ਕੁ ਘੰਟੇ ਲੱਗ ਗਏ ਸਾਡੇ। ਤੇ ਹੁਣ ਬਸ ਚੱਲਦੇ ਆਂ ਠੰਡੇ ਠੰਡੇ।
ਰਾਤ ਤੱਕ ਰਾਜਸਥਾਨ ਜਾ ਵੜਾਂਗੇ ਹਨੇਰਾ ਹੁੰਦੇ ਨੂੰ। ਇਹ ਖੱਡੇ ਆ ਅਸੀਂ ਇੱਥੇ, ਇਹ ਪਿੰਡ ਹੈਗਾ ਅਸਪਾਲ, ਇਹ ਭੀਖੀ ਵਾਲੇ ਰੋਡ ਤੇ, ਕੋਟ ਦੁੰਨਾ 1 ਕਿਲੋਮੀਟਰ। ਆਹ ਕੋਟ ਦੁੰਨਾ ਵੀ ਭਾਈ ਮਸ਼ਹੂਰ ਆ ਪਿੰਡ ਵੀਡੀਓ ਵਾਲਿਆਂ ਦਾ। ਤੇ ਉਹ ਬਿਲਡਿੰਗ ਆ, ਕੈਮਰਾ ਹੱਥ 'ਚ ਚੱਕੀ ਫਿਰਦਾ ਬਾਈ, ਜਿਹੜਾ ਪਿੱਛੇ ਵਾਲਾ ਉਹ ਜਿਹੜੀ ਪੱਤੀ ਤੇ ਲੱਗਿਆ ਹੋਇਆ ਸੀ ਉਹਦਾ ਉਹ ਨਟ ਜਿਹਾ ਬਿਲਡਿੰਗ ਟੁੱਟ ਗਈ, ਤੇ ਨਹੀਂ ਫਿਰ ਉਹਨੇ ਹਿਲਾ ਹਿਲਾ ਕੇ ਕੈਮਰਾ ਤੋੜ ਦੇਣਾ ਸੀ, ਤੇ ਤਾਂ ਕਰਕੇ ਇੱਥੇ ਰੁਕੇ ਆ ਵੀ ਚੱਲ ਮਾੜਾ ਜਿਹਾ ਕੰਮ ਹੈ। ਆਹ ਸਾਡੀ ਹੈਗੀ ਫੱਟੀ ਲਵਾਈ ਹੋਈ, ਲਵਾਈ ਤਾਂ ਸੀਗੀ 9 ਨੂੰ ਲਿਖਾਉਣ ਨੂੰ, ਕੁਛ ਗੋਤ ਗੂਤ ਲਿਖਾਉਣ ਨੂੰ, ਉਹਦਾ ਬਸ ਟਾਈਮ ਹੀ ਨਹੀਂ ਆਇਆ। ਚਲੋ ਇਹ 'ਚ ਸੁਰਾਖ ਮਾਰ ਕੇ ਕੈਮਰਾ ਫਿੱਟ ਕਰਾ ਲਿਆ। ਮਿੱਤਰੋ ਬੁਢਲਾਡਾ ਕਰਤਾ ਪਾਰ ਤੇ 8 ਵੱਜਣ ਵਾਲੇ ਆ। ਅੱਜ ਮੌਸਮ ਥੋੜ੍ਹਾ ਜਿਹਾ ਆਮ ਨਾਲੋਂ ਠੰਡਾ ਵੀ, ਮਤਲਬ ਅੱਜ ਹਵਾ, ਕਿਉਂਕਿ ਕੱਲ੍ਹ ਜਿਹੜੀ ਹਨੇਰੀ ਨੂਰੀ ਜੀ ਆਈ ਸੀ ਉਹਦੇ ਨਾਲ ਕੁਛ ਏਰੀਆ 'ਚ ਮੀਂਹ ਵੀ ਪਿਆ ਰਾਤ। ਅੱਜ ਮੌਸਮ ਥੋੜ੍ਹਾ ਜਿਹਾ ਆਮ ਗਰਮੀ ਵਾਲੇ ਦਿਨਾਂ ਨਾਲੋਂ ਥੋੜ੍ਹੀ ਜਿਹੀ ਹਵਾ ਠੰਡੀ ਵਗ ਰਹੀ ਆ ਅੱਜ। ਬਾਕੀ ਚੱਲਦੇ ਹਾਂ ਠੰਡੇ ਠੰਡੇ, ਬਸ ਹੁਣ ਰਾਤ ਨੂੰ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਤੁਰੇ ਜਾਵਾਂਗੇ ਤੇ ਹਰਿਆਣਾ ਪਾਰ ਕਰਕੇ ਰਾਜਸਥਾਨ ਐਂਟਰ ਹੋਵਾਂਗੇ, ਕਿਉਂਕਿ ਇੱਕ ਹੀ ਸਫ਼ਰ ਹੈਗਾ ਲੰਬਾ, ਇੱਕ ਹੀ ਜਾਣਾ ਆਂਧਰਾ ਪ੍ਰਦੇਸ਼, ਜਾਣੀ ਜਿੰਨਾ ਕੁ ਆਪਣੀ ਨੋਰਮਲ ਬਾਟ ਹੁੰਦੀ ਆ ਉਹਦੇ ਨਾਲੋਂ 2 ਗੁਣਾ 1.5 ਗੁਣਾ ਜ਼ਿਆਦਾ ਬਾਟ ਕੱਢਣੀ ਪੈਣੀ ਆ। ਸਟੇਟਾਂ ਇਸ ਵਾਰ ਤੇਲੰਗਾਨਾ ਤੇ ਆਂਧਰਾ ਪ੍ਰਦੇਸ਼ ਤੁਹਾਨੂੰ ਅਲੱਗ ਤੋਂ ਦਿਖਾਵਾਂਗੇ। ਇਹ ਆ ਗਿਆ ਜੀ ਪੰਜਾਬ ਤੇ ਹਰਿਆਣੇ ਦਾ ਬਾਰਡਰ, ਫਤਿਹਾਬਾਦ ਰਹਿੰਦਾ ਇੱਥੋਂ 35 ਕਿਲੋਮੀਟਰ, ਤੇ ਰੋਡ ਇਹ ਬਿਨਾਂ ਫੁੱਟਪਾਥ ਵਾਲਾ ਹੀ ਆ, ਪਰ ਠੀਕ ਆ, ਵਧੀਆ ਤੁਰੀ ਜਾਂਦੀ ਆ ਗੱਡੀ। ਪੰਜਾਬ ਦੀ ਹੱਦ ਹੋ ਗਈ ਖਤਮ, ਪੰਜਾਬ ਦੀ ਹੱਦ ਖਤਮ, ਹੁਣ ਹੋਵਾਂਗੇ ਹਰਿਆਣੇ 'ਚ ਐਂਟਰ, ਫਤਿਹਾਬਾਦ 34। ਲਓ ਜੀ, ਕੱਲ੍ਹ ਪੰਜਾਬ 'ਚ ਸੀ ਇਹ ਕੰਮ ਤੇ ਅੱਜ ਹੁਣ ਹਰਿਆਣੇ 'ਚ ਐਂਟਰ ਹੋਏ ਆ। ਇੱਥੇ ਵੀ ਰਾਤ ਵਾਂਗੂ ਦਿਖਾ ਰਿਹਾ ਰੱਬ ਨਜ਼ਾਰੇ। ਇਹ ਹੁਣ ਰੇਤੇ ਦੇ ਤੂਫਾਨ, ਜਿਵੇਂ ਰਾਤ ਬਈ ਕੱਲ੍ਹ ਜਾਣੀ ਕਿ ਤਹਿਲਕਾ ਹੀ ਮਚਾਤਾ ਸੀ ਰੱਬ ਨੇ। ਚਲੋ ਉਹ ਤੋਂ ਬਾਅਦ ਫਿਰ ਰਾਏਕੋਟ ਤੋਂ ਮੈਂ ਘਰ ਨੂੰ ਗਿਆ ਤੇ ਤਕਰੀਬਨ ਉਹ 2-3 ਕਿਲੋਮੀਟਰ ਦੇ ਵਿੱਚ, ਕਿਉਂਕਿ ਟਾਹਲੀ ਸਾਹਿਬ ਕੋਲੇ ਸੀ ਗੱਡੀ ਰਿਪੇਅਰ ਕਰਾਉਂਦਾ ਏਸੀ, ਉਹ 2-3 ਕਿਲੋਮੀਟਰ ਦੇ ਵਿੱਚ ਘੱਟ ਤੋਂ ਘੱਟ 35, 30-35 ਦਰਖਤ ਟੁੱਟੇ ਹੋਏ ਸੀਗੇ। ਐਡਾ ਬੁਰਾ ਹਾਲ ਕੀਤਾ ਸੀ। ਅੱਜ ਇੱਧਰ ਆ ਹਰਿਆਣੇ 'ਚ ਵੀ ਲੱਗਦਾ ਵੀ ਕਰੂ ਕਰਾਮਾਤ ਕੁਛ ਤੇਜ਼ ਹੋ ਰਹੀ ਆ ਹਵਾ। ਆ 2-4 ਮਿੰਟ 'ਚ ਹੀ ਆ ਗਿਆ ਇੱਕਦਮ ਹੀ। ਵਾਹ ਜੀ ਵਾਹ, ਹਨੇਰੀ ਜਮਾਂ ਕਈ ਵਾਰੀ ਤਾਂ ਜਮਾਂ ਹੀ ਬੰਦ ਕਰ ਦਿੰਦੀ ਆ ਦੇਖਣਾ ਮੂਹਰੇ।
ਤੇਜ਼ ਹੋ ਰਹੀ ਆ। ਜੇ ਤਾਂ ਹੁਣ ਕਣੀਆਂ ਆ ਗਈਆਂ ਫਿਰ ਤਾਂ ਦਬ ਜੂ ਰੇਤਾ, ਨਹੀਂ ਤਾਂ ਕਰਾਊ ਧੰਨ ਧੰਨ ਇਹ। ਜਿਵੇਂ ਕੱਲ ਪੰਜਾਬ 'ਚ ਨੁਕਸਾਨ ਕਰਿਆ, ਅੱਜ ਇਹ ਹਰਿਆਣੇ 'ਚ ਆ। ਪ੍ਰਮਾਤਮਾ ਕਰੇ ਵੀ ਠੰਡਾ ਹੀ ਪੈ ਜੇ, ਕਿਉਂਕਿ ਪਹਿਲਾਂ ਹੀ ਲੋਕ ਤਾਂ ਲੱਕ ਭੰਨਿਆ ਪਿਆ ਮਹਿੰਗਾਈ ਨੇ। ਹੋਰ ਜਿਨ੍ਹਾਂ ਦੇ ਸ਼ੈੱਡ should ਭਾਈ ਪੱਟੇ ਜਾਂਦੇ ਆ, ਮਾੜੇ ਘਰਾਂ ਦੀਆਂ ਛੱਤਾਂ ਉੜ ਜਾਂਦੀਆਂ ਨੇ। ਗਰੀਬ ਬੰਦਾ ਤਾਂ ਅੱਜ ਦੇ ਟਾਈਮ 'ਚ ਘਰ ਘਰ ਕੀ, ਜਿਹਦਾ ਪਲਾਸਟਰ ਤੋਂ ਬਿਨਾਂ ਖੜਾ ਉਹਦਾ ਉੱਕਣ ਖੜਾ, ਜਿਹਦੇ ਵਿਚਾਰੇ ਦੇ ਗੇਟ ਲੱਗਣ ਵਾਲੇ ਆ ਉਹ ਤੋਂ ਗੇਟ ਨਹੀਂ ਲੱਗਦੇ। ਤੇ ਜੇ ਇਹੋ ਜਿਹੇ 'ਚ ਕਿਸੇ ਦਾ ਢਹਿ ਜੇ, ਕੋਈ ਕੰਧ ਹੀ ਢਹਿ ਜੇ ਭਰਾਵਾ, ਨਿਕਲਣੀ ਨਹੀਂ ਹੈ। ਰੱਬਾ ਮਿਹਰ ਹੀ ਰੱਖੀ।